ਅੱਜ ਸਵੇਰੇ ਤਿੰਨ ਵੱਜ ਕੇ ਤਰਵੰਜਾ ਕੁ ਮਿੰਟ ਦੇ ਉੱਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਉਹ ਜੋ ਕਿ ਮੋੜ ਦੇ ਉੱਤੇ ਖੜੇ ਨੇ ਤੇ ਇਧਰੋਂ ਕੁੱਤਾ ਭੌਂਕਦਾ ਤੇ ਮੈਂ ਉੱਠ ਕੇ ਵੇਖਣਾ ਵਾਂ ਤੇ ਦੋ ਜਣੇ ਖੜੇ ਨੇ ਤੇ ਇੱਕ ਜਣਾ ਉਹਨਾਂ ਚੋਂ ਪਿੱਛੇ ਰਹਿ ਜਾਂਦਾ ਤੇ ਇੱਕ ਜਣਾ ਸਾਡੇ ਗੇਟ ਦੇ ਗਾੜੀ ਆਉਂਦਾ ਤੁਰ ਕੇ ਤੇ ਲਗਾਤਾਰ ਜਿਹੜੀ ਆ ਅੱਠ ਨੌ ਗੋਲੀਆਂ ਜਿਹੜੀਆਂ ਨੇ ਸਾਡੇ ਗੇਟ ਦੇ ਵਿੱਚ ਮਾਰੀਆਂ ਨੇ, ਕੁਝ ਕੰਧਾਂ ਨੂੰ ਵੱਜੀਆਂ, ਕੁਝ ਗੇਟ 'ਚ ਵੱਜੀਆਂ।
ਕੀ ਕਾਰਨ?
ਕੀ ਕਾਰਨ ਕੀ ਆ?
ਕਾਰਨ ਇਹ ਹੈ ਕਿ ਅੱਜ ਤੋਂ ਡੇਢ ਮਹੀਨਾ ਪਹਿਲਾਂ ਕੋਈ ਨਿਸ਼ਾਨ ਸਿੰਘ ਨਾਂ ਦਾ ਵਿਅਕਤੀ ਆ, ਆਪਣਾ ਪਿੰਡ ਜੌੜੀਆਂ ਦੱਸਦਾ, ਪੰਜਾਹ ਲੱਖ ਦੀ ਫਰੌਤੀ ਮੰਗਣ ਨੂੰ ਮਤਲਬ ਮੰਗਦਾ ਸੀ ਤੇ ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਯਾਰ ਅਸੀਂ ਤੇ ਖੇਤੀਬਾੜੀ ਕਰਦੇ ਹਾਂ, ਕੰਮਕਾਰ ਵਾਲੇ ਬੰਦੇ ਹਾਂ ਤੇ ਅਸੀਂ ਕਿੱਥੋਂ ਤੈਨੂੰ ਪੈਸੇ ਦੇ ਲੈਣੇ ਆ? ਤੇ ਕਹਿੰਦਾ ਇਹ ਤੂੰ ਪੰਜਾਹ ਲੱਖ ਰੁਪਈਆ ਦੋ ਤਿੰਨਾਂ ਦਿਨਾਂ 'ਚ ਬਾਰਾਂ ਤਰੀਕ ਤੱਕ ਦੇ ਦੇ, ਨਹੀਂ ਤੇ ਤੈਨੂੰ ਮਾਰ ਦੇਣਾ। ਤੇ ਲਗਾਤਾਰ ਡੇਢ ਮਹੀਨੇ ਤੋਂ ਮੈਨੂੰ ਕਾਲਾਂ ਜਿਹੜੀਆਂ ਨੇ ਉਹ ਆਈ ਜਾ ਰਹੀਆਂ ਨੇ, ਇੱਕ ਦਿਨ ਛੱਡ ਕੇ, ਇੱਕ ਦਿਨ ਛੱਡ ਕੇ, ਇੱਕ ਦਿਨ ਛੱਡ ਕੇ।
ਠੀਕ ਹੈ।
ਹਾਂਜੀ।
ਤੁਸੀਂ ਪੁਲਿਸ ਦੇ ਧਿਆਨ ਦਿੱਤਾ?
ਅ, ਹਾਂਜੀ, ਪੁਲਿਸ ਨੇ ਐਫ ਆਈ ਆਰ ਤੇ ਦਰਜ ਕੀਤੀ ਹੈ ਦਸ ਤਰੀਕ ਤੇ। ਬਾਕੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ, ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਨੂੰ ਫੜ ਕੇ ਚੱਕ ਕੇ ਸਲਾਖਾਂ ਦੇ ਪਿੱਛੇ ਦੇਵੇ, ਕਿਉਂਕਿ ਇਹ ਗੁੰਡਾ ਰਾਜ ਆ ਤੇ ਬਹੁਤ ਜ਼ਿਆਦਾ ਗਦਰ ਪਿਆ ਹੋਇਆ ਵਾ। ਜੇ ਇਹ ਤੇ ਦਿਨ ਬਰ ਦਿਨ ਵਾਧਾ ਜਾ ਰਿਹਾ, ਇੱਕ ਘਰ ਛੱਡ ਕੇ ਦੂਜੇ ਘਰ ਧਮਕੀਆਂ ਦੇ ਰਹੇ ਨੇ। ਤੇ ਮੈਂ ਤੇ ਇਹੋ ਮੰਗ ਕਰਦਾ ਪ੍ਰਸ਼ਾਸਨ ਕੋਲ ਕਿ ਪ੍ਰਸ਼ਾਸਨ ਜਿਹੜੀ ਆ ਸਾਡੀ ਸੁਰੱਖਿਆ ਕਰੇ ਤੇ ਸਾਨੂੰ ਸੇਫ ਕਰੇ ਤੇ ਬਾਕੀ ਇਹਨਾਂ ਗੰਦੇ ਅਨਸਰਾਂ ਦੇ ਖਿਲਾਫ ਕਾਰਵਾਈ ਕਰੇ।
ਨਹੀਂ, ਪੁਲਿਸ ਨੇ ਸਿਕਿਉਰਿਟੀ ਤੁਹਾਨੂੰ ਦਿੱਤੀ ਹੋਈ ਤੁਸੀਂ ਫਿਰ?
ਸਿਕਿਉਰਿਟੀ ਮੈਂ ਹਾਈ ਕੋਰਟ ਤੋਂ ਲਈ ਹੋਈ ਆ ਤੇ ਸਿਕਿਉਰਿਟੀ ਨਾਲ ਸੀ ਰਾਤ ਵੀ।
ਨਾਲ।
ਹਾਂਜੀ, ਨਾਲ ਸੀ, ਪਰ ਅੱਗੋਂ ਇਹਨਾਂ ਨੇ ਫਾਇਰ ਕੀਤੇ ਆ, ਫਿਰ ਸਾਡੇ ਬੰਦੇ ਨੇ ਵੀ ਇੱਕ ਅੱਧਾ ਫਾਇਰ ਦੋ ਕੀਤੇ ਆ। ਹਾਂਜੀ, ਗਨਮੈਨ ਨੇ, ਹਾਂਜੀ।
ਠੀਕ ਹੈ, ਫਿਰ ਲੱਗੇ ਨੇ ਹੁਣ।
ਤੇ ਉਸ ਵੇਲੇ ਵੀ ਕੋਈ ਕੋਲ ਆਈ ਹੈ ਫਾਇਰ ਤੋਂ ਬਾਅਦ?
ਉਸ ਵੇਲੇ ਉਸ ਤੋਂ ਬਾਅਦ ਕਾਲ ਆਉਂਦੀ ਆ, ਮੈਨੂੰ ਕਾਲ ਆਈ ਆ ਚਾਰ ਵੱਜ ਕੇ ਕੁਛ ਮਿੰਟ ਦੇ ਉੱਤੇ ਤੇ ਬੋਲਦਾ ਕਹਿੰਦਾ ਕਿ ਗਿਫਟ ਲੈ ਲਿਆ ਵਾ। ਮੈਂ ਕਿਹਾ ਕਾਹਦਾ ਗਿਫਟ? ਤੇ ਮੁੜ ਕੇ ਮੈਨੂੰ ਕਹਿੰਦਾ ਕਿ ਤੂੰ ਰਾਤ ਸੌਂਦਾ ਨਹੀਂ ਆ। ਮੈਂ ਕਿਹਾ ਯਾਰ ਰਾਤ ਜਾਗਦੇ ਰਹੀਦਾ। ਤੇ ਮੇਰੇ ਲਾਗੇ ਐਸ ਐਚ ਓ ਸਾਹਿਬ ਹੀ, ਐਸ ਐਚ ਓ ਸਾਹਿਬ ਨੇ ਗੱਲ ਕੀਤੀ ਆ, ਗਾੜੀਓਂ ਗਾਲਾਂ ਕੱਢਣ ਡਿਆ ਪਿਆ।
ਆਹ ਜਿਹੜਾ ਅੱਜ ਵਾਕਿਆ ਹੋਇਆ ਸੀ ਉਸ ਬਾਰੇ।
ਅੱਜ ਨਾ ਹਰਸਿਮਰਤ ਹੈਗਾ ਮੁੰਡਾ ਇੱਕ ਵੈਰੋਗੇ ਦਾ, ਚਾਰ ਕੁ ਵਜੇ ਨਾ ਇਹਦਾ ਮੈਨੂੰ ਫੋਨ ਆਇਆ ਸੀ ਵੀ ਸਾਡੇ ਘਰ ਇਹ ਗੋਲੀ ਚੱਲ ਗਈ ਆ, ਤੇ ਮੈਂ ਉਸੇ ਵੇਲੇ ਹੀ ਉੱਥੇ ਜਾ ਕੇ ਪਹੁੰਚਿਆ ਸੀ ਤੇ ਮੇਰੇ ਹੁੰਦਿਆਂ ਹੀ ਇਹਨੂੰ ਇੱਕ WhatsApp 'ਤੇ ਕਾਲ ਆਈ ਤੇ ਉਹਨੇ ਕਿਹਾ ਵੀ ਤੈਨੂੰ ਤੋਹਫਾ ਮਿਲ ਗਿਆ, ਤੇ ਇਹਨੇ ਕਿਹਾ ਕਿਹੜਾ ਤੋਹਫਾ? ਬਾਅਦ ਵਿੱਚ ਉਹਨੇ ਇਹ, ਇਹਨੂੰ ਉਹਨੂੰ ਆਪਣਾ ਫੋਨ ਜਿਹੜਾ ਉਹਨੇ ਬਾਅਦ 'ਚ ਕੱਟਤਾ। ਫਿਰ ਦੁਬਾਰਾ ਫੋਨ ਉਹਨੇ ਕੀਤਾ, ਉਹ ਕਹਿੰਦਾ ਮੈਂ ਨਿਸ਼ਾਨ ਜੋੜੀਆਂ ਬੋਲਦਾ, ਤੇ ਉਹਨੇ ਧਮਕੀਆਂ ਵੀ ਦਿੱਤੀਆਂ ਇਹਨੂੰ, ਗਾਲਾਂ ਵੀ ਕੱਢੀਆਂ। ਇਸ ਸੰਬੰਧ 'ਚ ਅਸੀਂ ਮੁਕੱਦਮਾ ਦਰਜ ਕਰ ਲਿਆ ਜੀ ਤੇ ਇਹਨਾਂ ਨੂੰ ਭਾਲ ਕਰਕੇ ਤੇ ਅਗਲੀ ਕਾਰਵਾਈ ਕਰਾਂਗੇ। ਇਹਦੇ ਜਿਹੜੇ ਮਾਂ ਪਿਓ ਆ ਉਹ ਵੀ ਇਹ ਇਹ ਕੰਮ 'ਚ ਇਨਵਾਲਵ ਆ ਨਿਸ਼ਾਨ ਦੇ, ਉਹਨਾਂ ਦੇ ਖਿਲਾਫ ਵੀ ਐਕਸ਼ਨ ਲਵਾਂਗੇ।
ਉਹਨਾਂ ਦੀ ਗ੍ਰਿਫਤਾਰੀ ਪਾਈ ਪਤਾ ਲੱਗਾ?
ਉਹਨੇ ਐਕਸ਼ਨ ਲੈ ਰਹੇ ਹਾਂ, ਗ੍ਰਿਫਤਾਰੀ ਪਾਵਾਂਗੇ ਜੇ ਲੋੜ ਪਈ।
ਤੇ ਕੀ ਕਾਰਨ, ਕਾਹਦੇ ਵਾਸਤੇ ਉਹ ਧਮਕੀ ਕਾਹਦੇ ਦਿੰਦੇ?
ਧਮਕੀਆਂ ਉਹਨਾਂ ਦਿੱਤੀਆਂ ਵੀ ਤੂੰ ਪੈਸੇ ਨਹੀਂ ਸਾਨੂੰ ਦਿੱਤੇ, ਪੰਜਾਹ ਲੱਖ ਰੁਪਏ ਤੇਰੇ ਕੋਲ ਮੰਗਿਆ।
ਠੀਕ ਹੈ।
ਦੋ ਮਹੀਨੇ ਤੋਂ ਧਮਕੀਆਂ ਮਿਲ ਰਹੀ, ਪ੍ਰਸ਼ਾਸਨ ਵੱਲੋਂ ਕੋਈ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਪ੍ਰਸ਼ਾਸਨ ਵੱਲੋਂ ਪੂਰੀ ਕਾਰਵਾਈ ਹੋਈ ਜੀ, ਅਸੀਂ ਤੇ ਜਗਰਾਉਂ ਤੱਕ ਜਾ ਕੇ ਆਏ ਹਾਂ। ਉੱਥੇ ਜਾ ਕੇ ਵੀ ਇੱਕ ਦੋ ਅਮ, ਫੋਨ ਜਿਹੜੇ ਉਹ ਚੈੱਕ ਕਰਾਏ ਆ, ਕਾਰਵਾਈ ਕਾਫੀ ਕੀਤੀ ਆ।
ਤੇ ਨਿਸ਼ਾਨ ਸਿੰਘ ਤੇ ਕਿੰਨੇ ਮਾਮਲੇ ਦਰਜ ਆ ਹੁਣ ਤੱਕ?
ਨਿਸ਼ਾਨ ਸਿੰਘ ਦੇ ਕਾਫੀ ਮਾਮਲੇ ਦਰਜ ਆ, ਦਸ ਬਾਰਾਂ ਮਾਮਲੇ ਦਰਜ ਆ, ਫਿਰੌਤੀਆਂ ਦੇ ਹੀ ਆ, ਕੋਈ ਹੋਰ ਦੂਜੇ ਵੀ ਹੋਣਗੇ।
ਨਹੀਂ, ਫਰੋਤੀ ਦੇ ਇੱਕ ਹੋਰ ਵੀ ਹੈਗੇ ਆ?
ਹੋਰ ਵੀ ਹੋ ਸਕਦੇ ਆ, ਫਰੌਤੀਆਂ ਦੇ ਮਾਮਲੇ ਜ਼ਿਆਦਾ।
ਹੋਰ ਇਹ ਵੇਲੇ ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਅਸੀਂ ਕਰ ਰਹੇ ਜੀ, ਆਪਣੀਆਂ ਟੀਮਾਂ ਲੱਗੀਆਂ ਹੋਈਆਂ ਟਰੇਸ ਕਰਨ ਵਾਸਤੇ।
ਨਹੀਂ, ਦੋ ਮਹੀਨੇ ਤੋਂ ਕੋਈ ਕਾਰਵਾਈ ਨਹੀਂ ਹੋਈ ਹੈਗੀ ਵਿੱਚ।
ਦੱਸਿਆ ਤਾਂ ਹੈਗਾ ਵੀ ਪਹਿਲਾਂ ਅਸੀਂ ਜਗਰਾਉਂ ਤੱਕ ਵੀ ਜਾ ਕੇ ਆਏ, ਕਾਰਵਾਈ ਕੀਤੀ ਆ।